ਮੈਂ ਕਈ ਵਾਰੀ ਕਹਿੰਦਾ ਹੁੰਦਾ, ਉਹ ਮੈਂ ਕਿਹਾ ਉੱਥੇ ਪੁਲਿਸ ਦੀ ਭਰਤੀ ਚੱਲਦੀ ਸੀਗੀ ਜੀ, ਮੈਂ ਚੱਲ ਗਿਆ ਭਰਤੀ ਹੋਣ ਵਾਸਤੇ।
ਪੁਲਿਸ ਦੀ ਭਰਤੀ ਦਾ ਸਕੂਲ ਵਰਦੀ ਕੱਟਾ ਲੈ ਕੇ ਲੰਘਿਆ ਨਹੀਂ।
ਉਹ ਮਹਾਰਾਜ ਜਿਹੜੇ ਇੱਥੇ ਭਰਤੀ ਹੋਏ ਤੇ ਉਹ ਵੀ ਤਾਂ ਜਦੋਂ ਲਾਇਸੈਂਸ ਦੇ ਉੱਤੇ ਉਹ ਦਿਖਾਉਂਦੇ ਨੇ ਵੀ ਚਲਾਨ ਕੱਟਿਆ, ਲਾਇਸੈਂਸ ਫੜਾ ਜੀ।
ਅੱਛਾ।
ਲਾਇਸੈਂਸ ਫੜਾਈ ਦਾ, ਉਹ ਦੇਖ ਦੂ ਕਿ ਨਾਂ ਕੀ ਆ, ਜਦ ਕਿ ਉਹਦੇ ਉੱਤੇ ਵੀ ਲਿਖਿਆ ਹੁੰਦਾ, ਉਹ ਪੜ੍ਹ ਹੀ ਨਹੀਂ ਹੁੰਦਾ ਹੁੰਦਾ ਕੀ ਨਾਂ ਲਿਖਿਆ। ਅਗਲੇ ਕਹਿੰਦੇ ਸਪੈਲਿੰਗ ਹੀ ਪਤਾ ਨਹੀਂ, ਇੰਨਾ ਤਾਂ ਸਾਨੂੰ ਪਤਾ ਨਹੀਂ ਲੱਗਦਾ ਅੰਗਰੇਜ਼ੀ 'ਚ ਕੀ ਜੋੜ ਕੇ ਪਾਉਣਾ।
ਵੀ ਥਾਣੇਦਾਰ ਨੂੰ ਫਿਰ ਪੜ੍ਹਨਾ ਹੀ ਨਹੀਂ ਆਉਂਦਾ। ਨਾਲੇ ਲ- ਲਾਇਸੈਂਸ ਫੜਿਆ, ਨਾਲੇ ਪੁੱਛਦਾ ਤੇਰਾ ਨਾਂ ਕੀ ਆ।
ਨਾਂ ਕੀ ਆ?
ਉਹ ਇਸ ਕਰਕੇ ਨਹੀਂ ਪੁੱਛਦੇ ਹੁੰਦੇ, ਉਹ ਇਹ ਦੇਖਦੇ ਹੁੰਦੇ ਵੀ ਤੇਰਾ ਹੀ ਆ।
ਉਹ ਤੇਰਾ ਨਹੀਂ, ਅੱਜ ਬੱਜ ਨਾਲ ਉਹ ਪੁੱਛਦੇ ਹੁੰਦੇ, ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਂ ਨਾਂ ਦੱਸ ਦੇ, ਮੇਰਾ ਇੱਥੋਂ ਹੀ ਬੁੱਤਾ ਲਾ ਲੂੰਗਾ।
ਅੱਛਾ, ਪੜ੍ਹਨ ਸਪੈਲਿੰਗ ਜੋੜਨੇ ਨਹੀਂ ਆਉਂਦੇ।
ਸਪੈਲਿੰਗ ਜੋੜਨੇ ਨਹੀਂ ਆਉਂਦੇ ਬਸ ਬਸ। ਉਹ ਮਹਾਰਾਜ ਉੱਥੇ ਭਰਤੀ ਹੋਣ ਲਈ ਚਲਾ ਗਿਆ ਜੀ।
ਅੱਛਾ, ਤੂੰ ਚੱਲ ਗਿਆ ਭਰਤੀ ਹੋਣ। ਅੱਛਾ।
ਉੱਥੇ ਪਈ ਆਵਾਜ਼, ਉਹ ਸਾਹਿਬ ਨੇ ਪਹਿਲਾਂ ਆਵਾਜ਼ ਮਾਰ ਦਿੱਤੀ।
ਅੱਛਾ।
ਚੰਗੀ ਲੈ ਬਈ ਲਾਈਨ ਲੱਗੀ ਉਹ,
ਅੱਛਾ, ਭਰਤੀ ਵਾਲਿਆਂ ਦੀ ਲੰਬੀ ਲਾਈਨ ਲੱਗੀ ਹੋਊ।
ਲੰਮੀ ਲਾਈਨ ਲੱਗੀ। ਮੈਂ ਵੀ ਉੱਥੇ ਲਾਈਨ ਦੇ ਵਿੱਚ ਲੱਗ ਗਿਆ ਜਾ ਕੇ।
ਅੱਛਾ। ਅੱਛਾ।
ਮੈਂ ਦੇਖਦਾ ਵੀ ਚੱਲ ਮੇਰਾ ਨੰਬਰ ਕਦ ਆਊ। ਉਹ ਬਾਰੀ ਸਾਈਡ ਤਾਂ ਆਵੇ ਕੋਈ ਨਾ।
ਅੱਛਾ।
ਉਹ ਵਿੱਚੋਂ ਜੀ ਸਾਹਿਬ ਨੇ ਬੋਲਿਆ ਜੀ, ਪਹਿਲਾਂ ਉਹ ਖੋਥੜਾਂ ਵਾਲੇ ਸਾਹਿਬ ਦਾ ਜਿਹੜਾ ਉਹ ਸਾਲਾ ਆ ਜਾਵੇ ਇੱਥੇ ਜੀ।
ਅੱਛਾ, ਲਾਈਨ ਲੱਗੀ ਹੋਆ, ਪਿੱਛੋਂ ਆ ਜਾਵੇ।
ਉਹ ਆਇਆ ਜੀ, ਲਾਈਨ ਲੱਗੀ ਉਹ ਆ, ਉਹਦੇ ਵਿੱਚੋਂ ਆਰਾਮ ਨਾਲ ਉਹ ਨਿਕਲ ਕੇ ਆ ਗਿਆ ਮੂਹਰੇ ਜੀ।
ਅੱਛਾ।
ਉਹਨੇ ਕਾਗਜ਼ ਪੱਤਰ ਦੇਖੇ, ਹੁਣ ਮਾਰੀ ਉੱਤੇ ਸਟੈਂਪ, ਕਹਿੰਦਾ ਓਕੇ ਭਰਤੀ, ਉਹ ਚਲਾ ਗਿਆ ਜੀ।
ਭਰਤੀ ਓਕੇ। ਅੱਛਾ, ਤੇਰੀ ਵਾਰੀ ਆਈ?
ਨਾ ਮੇਰੀ ਵਾਰੀ ਕਾਹਨੂੰ, ਹਜੇ ਉਹ ਫੇਰ ਜਾਨੂੰ ਅਗਲੀਆਂ ਫਾਈਲਾਂ ਦੇਖਦਾ।
ਹਾਂ। ਹਾਂ।
ਉਹ ਜੀ ਹੁਣ ਜੀ ਪੀਪਰ ਰੰਗੀ ਵਾਲੇ ਦਾ ਸਾਲਾ ਆ ਜਾਵੇ ਜੀ। ਆ ਉਹਦਾ ਆ ਗਿਆ ਜੀ, ਫੋਨ ਦੇਖੀ ਫਾਈਲ, ਉਹ ਤੇ ਮੋਹਰ ਲਾਈ, ਚੱਲ ਸਿੱਧਾ ਹੀ ਭਰਤੀ।
ਅੱਛਾ, ਸਿੱਧਾ ਹੀ ਭਰਤੀ।
ਆ ਮੈਂ ਆਰਾਮ ਨਾਲ ਉੱਥੇ ਧੁੱਪ ਦੇ ਵਿੱਚ ਖੜਾ ਬਿਹਾਲਾ ਹੋਇਆ ਆ ਉੱਥੇ।
ਅੱਛਾ, ਕੋਈ ਲਾਈਨ ਨਹੀਂ। ਅੱਛਾ।
ਮੈਂ ਕਿਹਾ ਵੀ ਆਰਾਮ ਨਾਲ ਚੱਲਦੇ ਆ ਯਾਰ। ਮੈਂ ਆਰਾਮ ਨਾਲ ਫੈਲ ਫੂਲ ਕੱਛ ਦੇ ਵਿੱਚ ਦਿੱਤੀ, ਆਰਾਮ ਨਾਲ ਸਿੱਧਾ ਘਰ ਆ ਗਿਆ।
ਅੱਛਾ, ਘਰ ਆ ਗਿਆ ਵੀ ਉਹ ਕਾਤੇ?
ਆ ਉਹ ਮੈਂ ਕਿਹਾ ਵੀ ਅੱਜ ਤਾਂ ਇੱਥੇ ਸਾਲਿਆਂ ਦੀ ਭਰਤੀ ਹੁੰਦੀ ਆ, ਜਿੱਦਣ ਜੀਜਿਆਂ ਦੀ ਭਰਤੀ ਹੋਊਗੀ ਉਦਣ ਜਾਊਂਗਾ, ਨਾਲੇ ਇਹਨਾਂ ਨੂੰ ਪੁੱਛੂਗਾ ਫਿਰ।